ਕਈ ਵਾਰ ਜਦੋਂ ਮਤਲਬ ਚੰਗੇ ਬੰਦਿਆਂ ਦੀ ਸੰਗਤ ਕਰਨ ਨੂੰ ਮਿਲਦੀ ਹੈ ਤਾਂ ਫਿਰ ਇੱਦਾਂ ਦੇ ਥੋਟ ਜਿਹੜੇ ਸਾਡੇ ਮਾਈਂਡ 'ਚ ਆਉਂਦੇ ਆ ਵੀ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਵੀ ਜੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਤੇ ਉਹਨਾਂ ਦੇ ਹੱਥ 'ਚ ਕਿਤਾਬਾਂ ਹੋਣੀਆਂ ਜ਼ਰੂਰੀ ਆ। ਜੇ ਆਉਣ ਵਾਲੀ ਜਨਰੇਸ਼ਨ ਦੇ ਹੱਥ 'ਚ ਕਿਤਾਬ ਹੋਊਗੀ ਤੇ ਉਹ ਪੜ੍ਹਿਆ ਲਿਖਿਆ ਨੌਜਵਾਨ ਹੋਊਗਾ। ਜੇ ਸਾਡੇ ਪਿੰਡ ਦੇ ਨੌਜਵਾਨ ਪੜ੍ਹੇ ਲਿਖੇ ਹੋਣਗੇ ਤੇ ਕਿਤੇ ਵੀ ਜਾ ਕੇ ਉਹ ਮੱਲਾਂ ਮਾਰ ਸਕਦੇ ਆ। ਤੇ ਇਸ ਕਰਕੇ ਅਸੀਂ ਸੋਚਿਆ ਸੀ ਵੀ ਜਿਹੜੀ ਸਟੱਡੀ ਆ, ਉਹ ਜਿਹੜੀ ਸਕੂਲ 'ਚ ਹੁੰਦੀ ਆ, ਉਹ ਇੱਕ ਦਾਇਰਾ ਹੁੰਦਾ ਉਸ ਸਟੱਡੀ ਦਾ, ਉਹ ਅਸੀਂ ਉਸ ਦਾਇਰੇ 'ਚ ਬੱਝੇ ਰਹਿੰਦੇ ਹਾਂ। ਤੇ ਜਿਹੜੀ ਲਾਇਬ੍ਰੇਰੀ ਹੁੰਦੀ ਆ, ਉਹ ਦਾਇਰਾ ਖੁੱਲ੍ਹ ਜਾਂਦਾ। ਫਿਰ ਜਿਹੜੀ ਮਰਜ਼ੀ ਤੁਸੀਂ ਬੁੱਕ ਚੱਕ ਕੇ ਪੜ੍ਹ ਸਕਦੇ ਹੋ। ਫਿਰ ਜਦੋਂ ਤੁਹਾਡਾ ਦਾਇਰਾ ਖੁੱਲ੍ਹਦਾ ਤੇ ਤੁਹਾਡੀ ਸੋਚ ਜਿਹੜੀ ਉਹ ਡਿਵੈਲਪ ਹੁੰਦੀ ਆ। ਫਿਰ ਤੁਸੀਂ ਪਿੰਡ ਲਈ ਵੀ ਸੋਚ ਸਕਦੇ ਆ, ਇਲਾਕੇ ਲਈ ਵੀ ਸੋਚ ਸਕਦੇ ਆ, ਤੇ ਫਿਰ ਤੁਹਾਡਾ ਜਿਹੜਾ ਮਾਈਂਡ ਆ ਉਹ ਪੰਜਾਬ ਲਈ ਵੀ ਜੁੜੂਗਾ ਵੀ ਵਾਕਈ ਅਸੀਂ ਇੱਥੇ ਰਹਿ ਕੇ ਜਾਂ ਸਾਡੇ ਵੱਡੇ ਵਡੇਰਿਆਂ ਨੇ ਇੱਥੇ ਰਹਿ ਕੇ ਕੀ ਕੀਤਾ, ਜਾਂ ਸਾਡੇ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਉਹਨੂੰ ਅਸੀਂ ਛੱਡਣਾ ਨਹੀਂ ਤੇ ਉਹਨੂੰ ਅਸੀਂ ਕਿਸ ਤਰ੍ਹਾਂ ਵਧੀਆ ਬਣਾਉਣਾ,
ਸਾਡੇ ਫਰਜ਼ ਕੀ ਆ ਤੇ ਉਹ ਪਛਾਣਨੇ ਵੀ ਆਪਾਂ ਉਹ ਲਾਇਬ੍ਰੇਰੀ 'ਚ ਬਹਿ ਕੇ ਕਿਤਾਬਾਂ ਫੋਲ ਕੇ ਪਛਾਣ ਸਕਦੇ ਹਾਂ।
ਉਹ ਪਛਾਣਨੇ। ਪਛਾਣ ਸਕਦੇ ਹਾਂ ਜੀ।